ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਸੋਹਣਾ ਡਿਜ਼ਾਈਨ ਤੇ ਸੌਖਾ ਡਿਜ਼ਾਈਨ ਸ਼ੇਅਰ ਕਰਾਂਗੇ ਲੇਸ ਦਾ, ਠੀਕ ਹੈ। ਇਹਨੂੰ ਤੁਸੀਂ ਪੈਂਟ ਪਲਾਜ਼ੋ ਦੇ ਪੌਂਚਿਆਂ ਤੇ ਬਣਾ ਸਕਦੇ ਹੋ ਔਰ ਸਲਵਾਰ ਦੇ ਪੌਂਚਿਆਂ ਤੇ ਰੈਡੀ ਕਰ ਸਕਦੇ ਹੋ। ਮੈਂ ਇਹ ਡਿਜ਼ਾਈਨ ਸਲਵਾਰ ਦੇ ਪੌਂਚਿਆਂ ਤੇ ਰੈਡੀ ਕਰੂੰਗੀ, ਠੀਕ ਹੈ ਜੀ। ਤੇ ਤੁਸੀਂ ਦੇਖ ਲਓ ਵੀ ਆਪਾਂ ਇਹਨੂੰ ਕਿਸ ਤਰੀਕੇ ਨਾਲ ਰੈਡੀ ਕਰ ਸਕਦੇ ਹਾਂ, ਠੀਕ ਹੈ। ਤੇ ਮੈਂ ਇਸ ਤਰੀਕੇ ਨਾਲ ਦੇਖੋ, ਇੱਥੇ ਆਪਣਾ ਪੌਂਚਾ ਜਿਹੜਾ ਹੈਗਾ ਉਹ ਰੈਡੀ ਹੋਊਗਾ। ਇਹ ਆਪਾਂ ਪੌਂਚਾ ਰੈਡੀ ਕਰਨ ਤੋਂ ਪਹਿਲਾਂ ਹੀ ਜਿਹੜਾ ਡਿਜ਼ਾਈਨ ਹੈਗਾ ਉਹ ਬਣਾ ਲਵਾਂਗੇ ਤੇ ਅੱਧਾ ਅੱਧਾ ਇੰਚ ਜਿਹੜਾ ਹੈਗਾ ਆਪਾਂ ਪੌਂਚੇ ਦੀ ਬੁਕਰਮ ਜੜਨ ਵਾਸਤੇ ਛੱਡ ਦੇਵਾਂਗੇ, ਠੀਕ ਹੈ। ਉਸ ਤੋਂ ਅੱਗੇ ਜਿਹੜਾ ਹੈਗਾ ਆਪਾਂ ਇੱਕ ਐਦਾਂ 2-2.5 ਇੰਚ ਤੇ ਜਿਹੜਾ ਹੈਗਾ ਆਪਾਂ ਨਿਸ਼ਾਨ ਲਗਾ ਲੈਣਾ, ਤੁਸੀਂ 2.5 ਇੰਚ ਤੇ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਦੇਖੋ ਆਪਾਂ ਇਸ ਤਰੀਕੇ ਨਾਲ ਜਿਹੜੀ ਲੈਸ ਹੈਗੀ ਆ ਆਪਾਂ ਇੱਦਾਂ ਰੱਖ ਲੈਣੀ ਆ। ਆਪਾਂ ਲੈਸ ਦਾ ਮੂੰਹ ਜਿਹੜਾ ਹੈਗਾ ਉੱਪਰ ਵਾਲੀ ਸਾਈਡ ਨੂੰ ਰੱਖਣਾ, ਜਿੱਧਰੋਂ ਆਪਾਂ ਬੈਲਟ ਜੜਨੀ ਹੈ, ਠੀਕ ਹੈ। ਆਪਾਂ ਇਸ ਤਰੀਕੇ ਨਾਲ ਲੈਸ ਨੂੰ ਜਿਹੜਾ ਆਪਾਂ ਨਿਸ਼ਾਨ ਲਗਾਇਆ ਉਹਦੇ ਉੱਪਰ ਰੱਖ ਕੇ ਇਹਦੇ ਉੱਪਰ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਹੁਣ ਇਹ ਲੈਸ ਨੂੰ ਆਪਾਂ ਇਸ ਸਾਈਡ ਆਪਾਂ ਫੋਲਡ ਕਰ ਦੇਣਾ, ਠੀਕ ਹੈ। ਇਹਦੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਆ। ਹੁਣ ਇਹ ਲੈਸ ਜਿਹੜੀ ਹੈਗੀ ਇਹ ਆਪਣੀ ਗੁੰਮ ਹੋ ਜੂਗੀ, ਠੀਕ ਹੈ। ਜਦੋਂ ਆਪਾਂ ਉੱਦਾਂ ਰੱਖ ਕੇ ਲਾਉਂਦੇ ਆ ਨਾ ਲੈਸ, ਫਿਰ ਉਹ ਸੋਹਣੀ ਨਹੀਂ ਲੱਗਦੀ ਹੈਗੀ। ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਫੋਲਡ ਕਰ ਦੇਣਾ ਇੱਧਰ ਵਾਲੀ ਸਾਈਡ ਤੇ। ਠੀਕ ਹੈ, ਦੇਖੋ ਇੱਕ ਸਾਈਡ ਜਿਹੜੀ ਹੈਗੀ ਆਪਣੀ ਲੇਸ ਲੱਗ ਚੁੱਕੀ ਹੈ। ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਵਾਲੀ ਸਾਈਡ ਲੈਸ ਲਗਾਵਾਂਗੇ, ਠੀਕ ਹੈ ਜੀ। ਤੇ ਇਹਦਾ ਮੂੰਹ ਵੀ ਆਪਾਂ ਇਸ ਤਰੀਕੇ ਨਾਲ ਨੀਚੇ ਵਾਲੀ, ਹੁਣ ਦੇਖੋ ਪਹਿਲਾਂ ਜਿਹੜੀ ਲਗਾਈ ਸੀ ਉਹਦਾ ਮੂੰਹ ਆਪਾਂ ਉੱਪਰ ਵਾਲੀ ਸਾਈਡ ਡਿਜ਼ਾਈਨ ਦਾ ਰੱਖਿਆ ਸੀ, ਇਹਦੇ ਵਿੱਚ ਆਪਾਂ ਕੀ ਕਰਨਾ, ਡਿਜ਼ਾਈਨ ਦਾ ਮੂੰਹ ਜਿਹੜਾ ਹੈਗਾ ਉਹ ਨੀਚੇ ਵਾਲੀ ਸਾਈਡ ਰੱਖਣਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਣੀ ਲੈਸ ਜਿਹੜੀ ਹੈਗੀ ਇੱਧਰ ਵੀ ਲੱਗ ਕੇ ਰੈਡੀ ਹੋ ਗਈ ਹੈ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਡਿਜ਼ਾਈਨ ਆ ਉਹਨੂੰ ਉੱਪਰ ਵਾਲੀ ਸਾਈਡ ਇਸ ਤਰੀਕੇ ਨਾਲ ਫੋਲਡ ਕਰ ਦੇਣਾ, ਠੀਕ ਹੈ। ਹੁਣ ਆਪਣੀ ਲੇਸ ਜਿਹੜੀ ਹੈਗੀ ਉਹ ਅੰਡਰਗਰਾਉਂਡ ਹੋ ਗਈ ਆ ਤੇ ਆ ਆਪਣਾ ਜਿਹੜਾ ਮਾਰਜਨ ਆ ਆਪਾਂ ਪੌਂਚਾ ਜੜਾਂਗੇ, ਠੀਕ ਹੈ।
ਤੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਆਪਣੀ ਲੇਸ ਜਿਹੜੀ ਹੈਗੀ ਆ ਉਹ ਅੰਡਰਗਰਾਉਂਡ ਹੋ ਕੇ ਆ ਗਈ ਹੈ। ਤੇ ਹੁਣ ਆਪਾਂ ਪੌਂਚਾ ਜਿਹੜਾ ਹੈਗਾ ਉਹ ਰੈਡੀ ਕਰਾਂਗੇ, ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਪੌਂਚਾ ਜਿਹੜਾ ਹੈਗਾ ਉਹ ਰੈਡੀ ਕਰਾਂਗੇ। ਆਪਾਂ ਬੁਕਰਮ ਲੈ ਲਈ ਆ, ਜਿੰਨੀ ਕੁ ਆਪਾਂ ਡਿਜ਼ਾਈਨ ਬਣਾਇਆ ਨਾ ਉਸ ਤੋਂ ਥੋੜੀ ਜਿਹੀ ਚੌੜੀ ਜਿਹੜੀ ਹੈਗੀ ਆਪਾਂ ਬੁਕਰਮ ਲੈਣੀ ਆ, ਠੀਕ ਹੈ ਜੀ। ਤੇ ਆਪਾਂ ਬੁਕਰਮ ਨੂੰ ਇਦਾਂ ਸੈਂਟਰ ਦੇ ਵਿੱਚ ਰੱਖ ਕੇ ਦੋਨੋਂ ਸਾਈਡ ਤੋਂ ਕੱਪੜਾ ਜਿਹੜਾ ਹੈਗਾ ਉਹ ਫੋਲਡ ਕਰ ਲਿਆ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਬੁਕਰਮ ਦੀ ਪੱਟੀ ਰੈਡੀ ਕਰ ਲਈ ਹੈ। ਤੁਸੀਂ ਦੇਖ ਲਓ ਮੈਂ ਇੱਕ ਸਾਈਡ ਤੋਂ ਜਿਹੜਾ ਹੈਗਾ ਓਪਨ ਨਹੀਂ ਛੱਡਿਆ ਕੱਪੜਾ, ਨਹੀਂ ਤਾਂ ਜਦੋਂ ਆਪਾਂ ਪੌਂਚਾ ਜੜਦੇ ਆ ਨਾ ਆਪਾਂ ਇੱਕ ਸਾਈਡ ਤੋਂ ਓਪਨ ਛੱਡ ਲੈਂਦੇ ਆ, ਠੀਕ ਹੈ ਜੀ। ਪਰ ਆਪਾਂ ਦੋਨੋਂ ਸਾਈਡ ਤੋਂ ਕੱਪੜਾ ਜਿਹੜਾ ਹੈਗਾ ਫੋਲਡ ਕਰ ਲਿਆ। ਹੁਣ ਆਪਾਂ ਕੀ ਕਰਨਾ, ਦੇਖੋ ਜਿਹੜਾ ਇਹ ਡਿਜ਼ਾਈਨ ਹੈਗਾ ਆਪਾਂ ਇਹਦੇ ਉੱਪਰ ਡਾਇਰੈਕਟ ਹੀ ਪੌਂਚਾ ਜਿਹੜਾ ਹੈਗਾ ਇਸ ਤਰੀਕੇ ਨਾਲ ਰੱਖਣਾ, ਜਿਹੜਾ ਆਪਾਂ ਅੱਧੇ ਅੱਧੇ ਇੰਚ ਦਾ ਮਾਰਜਨ ਰੱਖਿਆ, ਠੀਕ ਹੈ ਜੀ। ਇਹ ਇਸ ਤਰੀਕੇ ਨਾਲ ਆਪਾਂ ਇਹਦੇ ਉੱਪਰ ਟਿਕਾ ਲੈਣਾ ਔਰ ਇਹਦੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਇੱਦਾਂ ਜੜਨ ਤੋਂ ਬਾਅਦ ਇਹਨੂੰ ਆਪਾਂ ਦੂਸਰੀ ਵਾਲੀ ਸਾਈਡ ਜਿਹੜਾ ਹੈਗਾ ਫੋਲਡ ਕਰ ਦੇਵਾਂਗੇ, ਠੀਕ ਹੈ ਜੀ। ਆਪਣਾ ਲੇਸ ਜਿਹੜੀ ਹੈਗੀ ਉਹ ਆਪਣੀ ਉੱਪਰ ਹੀ ਰਹਿਣੀ ਚਾਹੀਦੀ ਹੈ ਤੇ ਸਿਰਫ ਆਪਾਂ ਪੌਂਚਾ ਜਿਹੜਾ ਹੈਗਾ ਦੂਸਰੀ ਵਾਲੀ ਸਾਈਡ ਫੋਲਡ ਕਰਾਂਗੇ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਫਿਰ ਇੱਕ ਦਬਵੀਂ ਸਿਲਾਈ ਲਗਾ ਲਾਂਗੇ। ਤੇ ਹੁਣ ਦੇਖੋ ਇਹ ਜਿਹੜਾ ਬੁਕਰਮ ਹੈਗੀ ਹੈ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਅਟੈਚ ਕਰ ਲੈਣਾ, ਠੀਕ ਹੈ ਜੀ। ਇਹ ਆਪਾਂ ਇਦਾਂ ਹੱਥ ਨਾਲ ਦੇਖਣਾ ਤੇ ਜਿਹੜੀ ਆਪਾਂ ਆਹ ਵਾਲੀ ਸਿਲਾਈ ਲਗਾਈ ਹੈ ਆਪਾਂ ਕੱਪੜੇ ਨੂੰ ਪੂਰੀ ਤਰ੍ਹਾਂ ਖਿੱਚ ਕੇ ਰੱਖਣਾ ਤੇ ਇਹ ਵਾਲੀ ਸਿਲਾਈ ਦੇ ਉੱਪਰ ਹੀ ਆਪਾਂ ਸਿਲਾਈ ਲਗਾ ਲੈਣੀ ਆ ਜਿਸ ਸਿਲਾਈ ਦੇ ਨਾਲ ਆਪਾਂ ਡਿਜ਼ਾਈਨ ਬਣਾਇਆ ਸੀ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਪੌਂਚਾ ਜਿਹੜਾ ਹੈਗਾ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਮੋਤੀਆਂ ਵਾਲਾ ਡਿਜ਼ਾਈਨ ਬਣਾਵਾਂਗੇ, ਠੀਕ ਹੈ ਜੀ। ਤੇ ਆਪਾਂ ਕੋਈ ਵੀ ਜਿਹੜੇ ਹੈਗੇ ਨੇ ਵੱਡੇ ਛੋਟੇ ਕਰਕੇ ਤੁਸੀਂ ਜਿੱਦਾਂ ਦੇ ਵੀ ਮੋਤੀ ਲੈਣਾ ਚਾਹੋ ਤਾਂ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਮੇਰੇ ਕੋਲ ਇਹ ਵਾਲੇ ਮੋਤੀ ਹੈਗੇ ਜਿਹੜੇ ਮੈਂ ਇਹਨਾਂ ਦਾ ਜਿਹੜਾ ਹੈਗਾ ਉਹ ਡਿਜ਼ਾਈਨ ਬਣਾਉਂਗੀ, ਠੀਕ ਹੈ। ਤੇ ਪਹਿਲਾਂ ਜਿਹੜਾ ਹੈਗਾ ਆਪਾਂ ਪੌਂਚੇ ਦਾ ਸੈਂਟਰ ਕਰ ਲੈਣਾ, ਠੀਕ ਹੈ ਜੀ। ਇਹ ਇੱਦਾਂ ਦੇਖੋ ਮੈਂ ਪੌਂਚੇ ਦਾ ਸੈਂਟਰ ਕਰ ਲਿਆ। ਆਪਾਂ ਸੈਂਟਰ ਦੇ ਵਿੱਚੋਂ ਜਿਹੜਾ ਹੈਗਾ ਡਿਜ਼ਾਈਨ ਬਣਾਉਣਾ ਸ਼ੁਰੂ ਕਰਾਂਗੇ, ਠੀਕ ਹੈ।
ਇਸ ਤਰੀਕੇ ਨਾਲ ਆਪਾਂ ਤਿੰਨ ਤਿੰਨ ਮੋਤੀ ਜਿਹੜੇ ਹੈਗੇ ਨੇ ਉਹ ਸੂਈ ਦੇ ਵਿੱਚ ਪਾਈ ਜਾਣੇ ਨੇ, ਧਾਗੇ ਦੇ ਵਿੱਚ, ਠੀਕ ਹੈ। ਤੇ ਇਦਾਂ ਤਿੰਨ ਤਿੰਨ ਮੋਤੀ ਜਿਹੜੇ ਹੈਗੇ ਨੇ ਆਪਾਂ ਇਹਦੇ ਵਿੱਚ ਲਗਾਉਣੇ ਨੇ। ਇਹ ਆਪਾਂ ਡਿਜ਼ਾਈਨ ਜਿਹੜਾ ਹੈਗਾ ਉਹ ਸੈਂਟਰ ਚੋਂ ਸ਼ੁਰੂ ਕਰਨਾ, ਠੀਕ ਹੈ ਜੀ। ਆਪਾਂ ਇੱਥੇ ਧਾਗੇ ਨੂੰ ਪੱਕਾ ਜ਼ਰੂਰ ਕਰਨਾ। ਤੇ ਇਸ ਤਰੀਕੇ ਨਾਲ ਆਪਾਂ ਥੋੜੀ ਥੋੜੀ ਦੂਰੀ ਦੇ ਉੱਪਰ ਜਿਹੜਾ ਹੈਗਾ ਇਹ ਡਿਜ਼ਾਈਨ ਬਣਾਉਣਾ। ਤੁਸੀਂ ਚਾਹੋ ਤਾਂ ਨੇੜੇ ਨੇੜੇ ਵੀ ਬਣਾ ਸਕਦੇ ਹੋ, ਮੈਂ ਥੋੜਾ ਜਿਹਾ ਇਹਨੂੰ ਦੂਰ ਦੂਰ ਹੀ ਬਣਾਉਂਗੀ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਸਾਰੀ ਸਲਵਾਰ ਦੇ ਉੱਪਰ ਜਿਹੜਾ ਹੈਗਾ ਉਹ ਡਿਜ਼ਾਈਨ ਬਣਾ ਲੈਣਾ। ਤੇ ਇਸ ਤਰੀਕੇ ਨਾਲ ਦੇਖੋ ਆਪਾਂ ਧਾਗਾ ਜਿਹੜਾ ਹੈਗਾ ਤਿੰਨ ਤਿੰਨ ਛੱਡ ਕੇ ਅੱਗੇ ਕੱਢੀ ਜਾਣਾ, ਠੀਕ ਹੈ, 1, 2, 3। ਤੇ ਦੇਖੋ ਇਸ ਤਰੀਕੇ ਨਾਲ ਆਪਾਂ ਮੋਤੀ ਜਿਹੜੇ ਹੈਗੇ ਨੇ ਉਹ ਲਗਾਈ ਜਾਣੇ ਨੇ ਥੋੜੀ ਥੋੜੀ ਦੂਰੀ ਤੇ, ਠੀਕ ਹੈ ਜੀ। ਤੇ ਦੇਖੋ ਇਸ ਤਰੀਕੇ ਨਾਲ ਜਿਹੜਾ ਡਿਜ਼ਾਈਨ ਹੈਗਾ ਤੁਸੀਂ ਬਹੁਤ ਹੀ ਈਜ਼ੀ ਤਰੀਕੇ ਨਾਲ ਰੈਡੀ ਕਰ ਸਕਦੇ ਹੋ। ਆਪਾਂ ਤਿੰਨ ਤਿੰਨ ਮੋਤੀ ਜਿਹੜੇ ਹੈਗੇ ਨੇ ਇਹਦੇ ਵਿੱਚ ਸੂਈ ਨਾਲ ਲਗਾ ਦਿੱਤੇ ਨੇ, ਠੀਕ ਹੈ ਜੀ। ਤੁਸੀਂ ਕਿਸੇ ਵੀ ਸਲਵਾਰ ਦੇ ਪੌਂਚੇ ਤੇ ਔਰ ਪੈਂਟ ਪਲਾਜ਼ੋ ਦੇ ਪੌਂਚੇ ਤੇ ਤੁਸੀਂ ਇਹ ਡਿਜ਼ਾਈਨ ਜਿਹੜਾ ਹੈਗਾ ਉਹ ਤੁਸੀਂ ਰੈਡੀ ਕਰ ਸਕਦੇ ਹੋ ਬੜੀ ਆਸਾਨੀ ਨਾਲ, ਠੀਕ ਹੈ ਜੀ। ਹੋਪ ਕਰਦੇ ਤੁਹਾਨੂੰ ਡਿਜ਼ਾਈਨ ਜਿਹੜਾ ਹੈਗਾ ਉਹ ਵਧੀਆ ਲੱਗਿਆ ਹੋਊ ਔਰ ਈਜ਼ੀ ਲੱਗਿਆ ਹੋਊਗਾ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।